ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਅੱਜ ਰਾਤ ਤੋਂ ਬਣ ਰਿਹਾ ਹੈ ਮਹਾਦੁਰਲੱਭ ਸੰਜੋਗ ਤੇ ਢਾਈ ਸਾਲ ਤੱਕ ਮਾਤਾ ਲਕਸ਼ਮੀ ਜੀ ਛੇ ਰਾਸ਼ੀ ਵਾਲਿਆਂ ਨੂੰ ਕਰਨਗੇ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਤੁਹਾਨੂੰ ਵੀ ਕਰ ਦੇਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਮਾਤਾ ਲਕਸ਼ਮੀ ਹੁਣ ਇਹਨਾਂ ਰਾਸ਼ੀ ਵਾਲਿਆਂ ਦੇ ਘਰ ਪਧਾਰ ਰਹੇ ਹਨ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਦੇ ਹੁਣ ਸਾਰੇ ਹੀ ਦੁੱਖ, ਦਰਦ ਤੇ ਕਸ਼ਟ ਜਿਹੜੇ ਹਨ ਮਿਟਣ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣ ਵਾਲੀਆਂ ਹਨ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਜੀ ਬਸ ਅਪਾਰ ਖੁਸ਼ੀਆਂ ਹੀ ਖੁਸ਼ੀਆਂ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦਾ ਪੂਰਾ ਹੀ ਜੀਵਨ ਬਦਲ ਜਾਵੇਗਾ। ਇਹ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਦਾ ਭਾਗ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਹੀ ਚਮਕਣ ਵਾਲਾ ਹੈ? ਇਹਨਾਂ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀਆਂ ਹਨ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ। ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਉਹਨਾਂ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ। ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਦੇ ਵਿੱਚੋਂ ਇੱਕ ਖੁਸ਼ਨਸੀਬ ਬਣ ਜਾਵੇ, ਕਿਉਂਕਿ ਇਹ ਵੀਡੀਓ ਇਹਨਾਂ ਰਾਸ਼ੀ ਵਾਲਿਆਂ ਲਈ ਬੜੀ ਮਹੱਤਵਪੂਰਨ ਸਾਬਿਤ ਹੋ ਜਾਵੇਗੀ। ਦੋਸਤੋ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਹੁਣ ਬਹੁਤ ਹੀ ਖੁਸ਼ੀਆਂ ਪ੍ਰਾਪਤ ਹੋਣ ਵਾਲੀਆਂ ਹਨ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਮਨੁੱਖ ਨੂੰ ਚਾਹਤ ਹੁੰਦੀ ਹੈ ਆਪਣੇ ਭਵਿੱਖ ਨੂੰ ਲੈ ਕੇ ਜਾਣਕਾਰੀ ਦੀ। ਉਹ ਕਾਫੀ ਸੰਜੀਦਾ ਹੁੰਦਾ ਹੈ ਕਿ ਦੁਨੀਆ ਵਿੱਚ ਹਰ ਵਿਅਕਤੀ ਆਪਣੇ ਭਵਿੱਖ ਨੂੰ ਜਾਣਨ ਲਈ ਉਤਸੁਕਤਾ ਵਿੱਚ ਰਹਿੰਦਾ ਹੈ ਕਿ ਮੈਨੂੰ ਪਤਾ ਲੱਗ ਜਾਵੇ ਆਉਣ ਵਾਲਾ ਸਮਾਂ ਮੇਰੇ ਨਾਲ ਕਿਹੋ ਜਿਹਾ ਵਾਪਰੇਗਾ, ਕਿਉਂਕਿ ਮਨੁੱਖ ਦੇ ਜੀਵਨ ਵਿੱਚ ਗ੍ਰਹਿਾਂ ਦੀ ਚਾਲ ਦਾ ਬੜਾ ਹੀ ਜ਼ਿਆਦਾ ਵੱਡਾ ਮਹੱਤਵ ਮੰਨਿਆ ਜਾਂਦਾ ਹੈ। ਇਹਨਾਂ ਦੀ ਚਾਲ ਦੇ ਨਾਲ ਸਿੱਧਾ ਸਾਡੇ ਜੀਵਨ ਤੇ ਅਸਰ ਪੈਂਦਾ ਹੈ। ਗ੍ਰਹਿ ਸਾਡੇ ਜੀਵਨ ਵਿੱਚ ਬਹੁਤ ਮਹੱਤਵ ਰੱਖਦੇ ਹਨ। ਕਿਸੇ ਵੀ ਗ੍ਰਹਿ ਦੀ ਦਸ਼ਾ ਬਦਲਣ ਦੇ ਨਾਲ ਰਾਸ਼ੀਆਂ ਦੀ ਦਸ਼ਾ ਵੀ ਬਦਲ ਜਾਂਦੀ ਹੈ ਤੇ ਇਸ ਵਾਰ ਦੀ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਮਹਾਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨਾਲ ਮਾਤਾ ਲਕਸ਼ਮੀ ਬਾਰਾਂ ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਾਉਣ ਵਾਲੇ ਹਨ। ਦੋਸਤੋ, ਮਾਤਾ ਲਕਸ਼ਮੀ ਜੀ ਨੂੰ ਧਨ ਦੀ ਦੇਵੀ ਵੀ ਕਿਹਾ ਜਾਂਦਾ ਹੈ ਤੇ ਨਾਲ ਹੀ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਸੁਭਾਅ ਬੇਹੱਦ ਚੰਚਲ ਹੁੰਦਾ ਹੈ। ਜਿਸ ਦੇ ਘਰ ਵਿੱਚ ਸਾਫ਼ ਸਫਾਈ ਹੋਵੇ, ਜਿਸ ਦੇ ਘਰ ਵਿੱਚ ਆਪਸੀ ਪ੍ਰੇਮ ਪਿਆਰ ਹੋਵੇ, ਉਹਨਾਂ ਦੇ ਘਰ ਵਿੱਚ ਤਾਂ ਫਿਰ ਹਮੇਸ਼ਾ ਲਈ ਪਧਾਰ ਜਾਂਦੇ ਹਨ। ਉਹਨਾਂ ਦੇ ਉੱਪਰ ਇਹਨਾਂ ਦੀ ਕਿਰਪਾ ਹਮੇਸ਼ਾ ਲਈ ਬਣ ਜਾਂਦੀ ਹੈ। ਉਸ ਦਾ ਜੀਵਨ ਹੀ ਫਿਰ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਕਿਉਂਕਿ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਇਸ ਦੁਨੀਆ ਦੇ ਵਿੱਚ ਸਾਰੇ ਜਾਣੇ ਹੀ ਇੱਕੋ ਬਰਾਬਰ ਨਹੀਂ ਹੁੰਦੇ। ਕਿਸੇ ਨੂੰ ਅਮੀਰੀ ਤੇ ਕਿਸੇ ਨੂੰ ਗਰੀਬੀ ਉਸ ਦੀ ਮਿਹਨਤ ਤੇ ਹੀ ਨਿਰਭਰ ਕਰਦੀ ਹੈ।
ਜੇਕਰ ਕੋਈ ਗਰੀਬ ਪੈਦਾ ਹੋਇਆ ਹੈ ਤਾਂ ਉਹ ਆਪਣੀ ਮਿਹਨਤ ਦੇ ਨਾਲ ਅਮੀਰ ਬਣ ਸਕਦਾ ਹੈ। ਜੇ ਲੋਕ ਜਿਹੜੇ ਹਨ ਅਮੀਰ ਹੁੰਦੇ ਹਨ, ਜ਼ਰੂਰੀ ਨਹੀਂ ਕਿ ਉਹ ਅਮੀਰ ਹੀ ਰਹਿਣ। ਜੇਕਰ ਉਹਨਾਂ ਦੀ ਗ੍ਰਹਿ ਦਸ਼ਾ ਜਿਹੜੀ ਹੈ ਬਦਲ ਜਾਵੇ ਤਾਂ ਗਰੀਬ ਵੀ ਹੋ ਸਕਦੇ ਹਨ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਮੀਰ ਹੀ ਰਹੀਏ ਤਾਂ ਮਾਤਾ ਲਕਸ਼ਮੀ ਜੀ ਦੇ ਜਿਹੜੇ ਬਚਨ ਹਨ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਹੈ, ਭਾਵ ਕਿ ਘਰ ਵਿੱਚ ਸਾਫ਼ ਸਫਾਈ ਰੱਖਣੀ ਚਾਹੀਦੀ ਹੈ, ਆਪਸੀ ਪ੍ਰੇਮ ਪਿਆਰ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਗਰੀਬਾਂ ਨੂੰ ਦਾਨ ਪੁੰਨ ਕਰਨਾ ਚਾਹੀਦਾ ਹੈ। ਜੇਕਰ ਗਰੀਬਾਂ ਦੇ ਅੰਦਰ ਵੀ ਧਨ ਕਮਾਉਣ ਦੀ ਚਾਹਤ ਕਿਉਂਕਿ ਜ਼ਿਆਦਾ ਹੁੰਦੀ ਹੈ, ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ, ਚਾਹੇ ਅਮੀਰ ਤੇ ਚਾਹੇ ਗਰੀਬ, ਪਰ ਧਨ ਕਮਾਉਣ ਦੀ ਬਹੁਤ ਜ਼ਿਆਦਾ ਲਾਲਸਾ ਹੁੰਦੀ ਹੈ ਕਿ ਅਸੀਂ ਹੋਰ ਅਮੀਰ ਹੋ ਜਾਈਏ। ਸਾਡੇ ਗ੍ਰਹਿ ਨਕਸ਼ਤਰਾਂ ਦੇ ਵਿੱਚ ਕੋਈ ਪਰਿਵਰਤਨ ਹੁੰਦਾ ਹੈ, ਉਸ ਦਾ ਅਸਰ ਕੁਝ ਰਾਸ਼ੀਆਂ ਤੇ ਸਕਾਰਾਤਮਕ ਤੇ ਕੁਝ ਰਾਸ਼ੀਆਂ ਤੇ ਨਕਾਰਾਤਮਕ ਪੈਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮਹਾਸੰਜੋਗ ਬਣ ਰਿਹਾ ਹੈ। ਹੁਣ ਬਾਰਾਂ ਰਾਸ਼ੀਆਂ ਦੇ ਵਿੱਚੋਂ ਇਹਨਾਂ ਰਾਸ਼ੀ ਵਾਲਿਆਂ ਦੀ ਕਿਸਮਤ ਖੁਦ ਮਾਤਾ ਲਕਸ਼ਮੀ ਜੀ ਚਮਕਾਉਣ ਵਾਲੇ ਹਨ। ਦੋਸਤੋ, ਇਹਨਾਂ ਰਾਸ਼ੀ ਵਾਲਿਆਂ ਤੇ ਉਹ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਜਿਸ ਨਾਲ ਇਹਨਾਂ ਤੇ ਭਾਗ ਤੇ ਧਨ ਦੀ ਪ੍ਰਬਲ ਸਥਿਤੀ ਪੈਦਾ ਹੋ ਜਾਵੇਗੀ। ਇਸ ਮਹਾਸੰਜੋਗ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਭਾਰੀ ਧਨ ਲਾਭ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ, ਜਿਨ੍ਹਾਂ ਨੂੰ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਸਿੱਧਿਆਂ ਹੀ ਪ੍ਰਾਪਤ ਹੋ ਜਾਵੇਗਾ। ਤੇ ਉਹ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਆਉਂਦੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਤੁਹਾਡੀ ਹੁਣ ਕਿਸਮਤ ਚਮਕ ਜਾਵੇਗੀ। ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਮਾਤਾ ਲਕਸ਼ਮੀ ਜੀ ਲਗਾਤਾਰ ਤੁਹਾਡੇ ਤੇ ਕਿਰਪਾ ਵਰਸਾਉਣ ਵਾਲੇ ਹਨ, ਜਿਸ ਨਾਲ ਤੁਸੀਂ ਪਰਿਵਾਰਕ ਸਮੱਸਿਆਵਾਂ ਤੋਂ ਦੂਰ ਹੋ ਜਾਓਗੇ। ਮਾਤਾ ਲਕਸ਼ਮੀ ਜੀ ਦੀ ਕਿਰਪਾ ਇਸ ਰਾਸ਼ੀ ਵਾਲੇ ਲੋਕਾਂ ਤੇ ਧਨ ਲਾਭ ਲੈ ਕੇ ਆਵੇਗੀ ਤੇ ਵਪਾਰ ਵਿੱਚ ਕਾਫੀ ਮੁਨਾਫਾ ਹੋ ਜਾਵੇਗਾ। ਨਾਲ ਹੀ ਨਾਲ ਤੁਹਾਡਾ ਮਨ ਹੁਣ ਧਾਰਮਿਕ ਕੰਮਾਂ ਵਿੱਚ ਵਧਣਾ ਸ਼ੁਰੂ ਹੋ ਜਾਵੇਗਾ। ਘਰ ਪਰਿਵਾਰ ਵਿੱਚ ਕੋਈ ਧਾਰਮਿਕ ਆਯੋਜਨ ਹੋ ਸਕਦਾ ਹੈ। ਨਵੇਂ ਕੰਮਾਂ ਦੇ ਲਈ ਸਮਾਂ ਤੁਹਾਡੇ ਲਈ ਬੜਾ ਹੀ ਵਧੀਆ ਤੇ ਅਨੁਕੂਲ ਸਾਬਿਤ ਹੋ ਜਾਵੇਗਾ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਸ ਰਾਸ਼ੀ ਦੇ ਲੋਕ ਕਰਜ਼ੇ ਤੋਂ ਮੁਕਤ ਹੋ ਜਾਣਗੇ। ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਬਣ ਰਿਹਾ ਹੈ ਮਹਾਦੁਰਲੱਭ ਸੰਜੋਗ। ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੇ ਸਾਰੇ ਹੀ ਕੰਮ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਸਮੇਂ ਦਾ ਭਰਪੂਰ ਲਾਭ ਉਠਾਓ ਤੇ ਹੱਥੋਂ ਨਾ ਜਾਣ ਦਿਓ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਹੁਣ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਕਰੋਗੇ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਵਪਾਰ ਦੇ ਖੇਤਰ ਵਿੱਚ ਕੀਤੇ ਗਏ ਯਤਨ ਤੁਹਾਡੇ ਸਾਰੇ ਹੀ ਸਫਲ ਹੋ ਜਾਣਗੇ। ਨੌਕਰੀ ਦੀ ਦਸ਼ਾ ਵਿੱਚ ਚੱਲ ਰਹੀ ਕੋਈ ਜਲਦ ਹੀ ਤੁਹਾਡੀ ਕੋਈ ਕੰਮ ਸਫਲ ਹੋ ਜਾਵੇਗਾ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਵਪਾਰੀ ਵਰਗ ਨੂੰ ਵੀ ਕਾਫੀ ਧਨ ਲਾਭ ਦੀ ਪ੍ਰਾਪਤੀ ਹੋ ਸਕਦੀ ਹੈ।
ਸਾਥੀਆਂ ਦੀ ਤਰਫ ਤੋਂ ਵੀ ਤੁਹਾਨੂੰ ਕੋਈ ਖੁਸ਼ਖਬਰੀ ਦੀ ਗੱਲ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਤੁਹਾਡਾ ਲਾਈਫ ਪਾਰਟਨਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਖੁਸ਼ੀਆਂ ਦਾ ਪਲ ਲੈ ਕੇ ਆ ਸਕਦਾ ਹੈ। ਇਸ ਸਮੇਂ ਤੁਹਾਨੂੰ ਵਿਦੇਸ਼ ਵਿੱਚੋਂ ਕੋਈ ਸਰਪ੍ਰਾਈਜ਼ ਗਿਫਟ ਮਿਲ ਸਕਦਾ ਹੈ, ਜਿਸ ਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਨਹੀਂ ਹੋਵੇਗੀ। ਅਚਾਨਕ ਮਿਲਣ ਦੇ ਨਾਲ ਤੁਹਾਡੀ ਖੁਸ਼ੀ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਨਾਲ ਹੀ ਨਾਲ ਮੇਖ ਰਾਸ਼ੀ ਵਾਲਿਓ, ਸਮਾਜਿਕ ਖੇਤਰ ਵਿੱਚ ਵੀ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਜਿਹੜੇ ਲੋਕ ਵਿਦਿਆਰਥੀ ਵਰਗ ਨਾਲ ਸੰਬੰਧ ਰੱਖਦੇ ਹਨ, ਸਿੱਖਿਆ ਦੇ ਖੇਤਰ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਤੁਹਾਡੇ ਦੁਆਰਾ ਕੀਤੇ ਗਏ ਸਾਰੇ ਹੀ ਯਤਨ ਸਫਲ ਹੋ ਜਾਣਗੇ। ਪੂਰਨ ਰੂਪ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਮੇਖ ਰਾਸ਼ੀ ਵਾਲਿਓ, ਸਮਾਂ ਤੁਹਾਡੇ ਲਈ ਚੰਗਾ ਹੈ। ਜਿਹੜੇ ਲੋਕ ਵਿਦੇਸ਼ 'ਚ ਜਾ ਕੇ ਨੌਕਰੀ ਜਾਂ ਪੜ੍ਹਾਈ ਕਰਨ ਦਾ ਸੁਪਨਾ ਵੇਖ ਰਹੇ ਹਨ, ਸੁਪਨਾ ਜਲਦ ਹੀ ਸਾਕਾਰ ਹੋ ਜਾਵੇਗਾ। ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਜਿਹੜੇ ਲੋਕ ਨਵਾਂ ਵਾਹਨ ਜਾਂ ਮਕਾਨ ਖਰੀਦਣ ਨੂੰ ਲੈ ਕੇ ਯੋਜਨਾ ਬਣਾ ਰਹੇ ਹਨ, ਯੋਜਨਾ ਸਫਲ ਹੋ ਜਾਵੇਗੀ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਤੁਹਾਡੀਆਂ ਜਿੰਨੀਆਂ ਵੀ ਇੱਛਾਵਾਂ ਹਨ, ਜਲਦ ਹੀ ਪੂਰੀਆਂ ਹੋ ਜਾਣਗੀਆਂ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ। ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣੀ ਰਹੇਗੀ, ਜਿਸ ਦੀ ਵਜ੍ਹਾ ਦੇ ਨਾਲ ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਧਨ ਸੰਬੰਧੀ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਹਰ ਇੱਕ ਕਾਰਜ ਖੇਤਰ ਵਿੱਚ ਅਪਾਰ ਸਫਲਤਾ ਪ੍ਰਾਪਤ ਹੋਵੇਗੀ। ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਕਾਫੀ ਸਮੇਂ ਤੋਂ ਨਹੀਂ ਸੀ ਹੋ ਰਿਹਾ, ਕੋਈ ਵੀ ਅੜਚਣ ਪੈਦਾ ਹੁੰਦੀ ਸੀ, ਉਹ ਦੂਰ ਹੋ ਜਾਵੇਗੀ। ਇਸ ਹਫਤੇ ਰਿਸ਼ਤਾ ਜਿਹੜਾ ਹੈ ਉਹ ਪੱਕਾ ਹੋ ਜਾਵੇਗਾ। ਧਨ ਕਮਾਉਣ ਦੇ ਨਵੇਂ-ਨਵੇਂ ਮਾਰਗ ਮਿਲਣਗੇ। ਕਾਰਜ ਖੇਤਰ ਵਿੱਚ ਤੇਜ਼ੀ ਦੇ ਨਾਲ ਤੁਸੀਂ ਅੱਗੇ ਵਧੋਗੇ। ਤੁਹਾਡੇ ਜੀਵਨ ਵਿੱਚ ਚਾਰਾਂ ਹੀ ਪਾਸਿਆਂ ਤੋਂ ਪੈਸਿਆਂ ਦਾ ਆਗਮਨ ਹੋ ਜਾਵੇਗਾ। ਨੌਕਰੀ ਪੇਸ਼ਾ ਲੋਕਾਂ ਦੀ ਉਮਰ ਵਿੱਚ ਵਾਧਾ ਹੋਵੇਗਾ, ਨਾਲ ਹੀ ਨਾਲ ਤੁਹਾਡੀ ਜਿਹੜੀ ਹੈ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਵਪਾਰ ਵਿੱਚ ਅਚਾਨਕ ਧਨ ਲਾਭ ਦੇ ਯੋਗ ਬਣ ਰਹੇ ਹਨ। ਵਾਸਤਵਿਕ ਧਨ ਲਾਭ ਮਿਥੁਨ ਰਾਸ਼ੀ ਵਾਲਿਓ ਤੁਹਾਨੂੰ ਹੋ ਸਕਦਾ ਹੈ। ਘਰ ਗ੍ਰਹਿ ਵਿੱਚ ਤੁਹਾਡੇ ਜੀਵਨ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਜੀਵਨ ਵਿੱਚ ਹੁਣ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਲਗਾਤਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣ ਚੁੱਕੀ ਹੈ, ਜਿਸ ਦੀ ਵਜ੍ਹਾ ਦੇ ਨਾਲ ਤੁਹਾਡੇ ਜੋ ਵੀ ਕੰਮ ਕਾਫੀ ਸਾਲਾਂ ਤੋਂ ਰੁਕੇ ਹੋਏ ਸਨ, ਸਫਲਤਾਪੂਰਵਕ ਪੂਰੇ ਹੋ ਜਾਣਗੇ।
ਜੇਕਰ ਤੁਸੀਂ ਕਿਸੇ ਪੈਸਾ ਉਹ ਕਿਸੇ ਨੂੰ ਉਧਾਰ ਦਿੱਤਾ ਹੋਇਆ ਸੀ, ਉਹ ਪੈਸਾ ਤੁਹਾਨੂੰ ਵਾਪਸ ਮਿਲਣ ਦੀ ਸੰਭਾਵਨਾ ਹੈ। ਤੁਹਾਨੂੰ ਅਨੇਕ ਹੀ ਪ੍ਰਕਾਰ ਦੇ ਕਰਜ਼ਿਆਂ ਤੋਂ ਹੁਣ ਮੁਕਤੀ ਮਿਲ ਜਾਵੇਗੀ। ਤੁਹਾਡੇ ਦੁਆਰਾ ਕੀਤੀ ਗਈ ਹਰ ਕੋਸ਼ਿਸ਼ ਸਫਲ ਹੋਵੇਗੀ। ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਮਜ਼ਬੂਤ ਹੋ ਜਾਵੇਗੀ। ਵਪਾਰ ਵਿੱਚ ਅਚਾਨਕ ਧਨ ਲਾਭ ਹੋਵੇਗਾ। ਸੁੱਖ ਸ਼ਾਂਤੀ ਦਾ ਵਾਤਾਵਰਣ ਤੁਹਾਡੇ ਘਰ ਵਿੱਚ ਬਣ ਜਾਵੇਗਾ। ਤੁਲਾ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਹਾਲਾਂਕਿ ਤੁਸੀਂ ਲੋਕ ਆਪਣੇ ਉਗਰ ਸੁਭਾਅ ਤੇ ਥੋੜਾ ਜਿਹਾ ਸੰਜਮ ਰੱਖਣਾ ਹੈ, ਤਾਂ ਹੀ ਤੁਹਾਡੇ ਲਈ ਚੰਗਾ ਹੋਵੇਗਾ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਤੁਲਾ ਰਾਸ਼ੀ ਵਾਲਿਓ, ਤੁਸੀਂ ਖੁਦ ਮਹਿਸੂਸ ਕਰੋਗੇ ਇਹ ਸਮਾਂ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇਗਾ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ kumbh rashifal. Kumbh ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ, ਕਿਉਂਕਿ ਮਾਤਾ ਲਕਸ਼ਮੀ ਤੁਹਾਡੇ ਤੇ ਬਹੁਤ ਜ਼ਿਆਦਾ ਹੀ ਪ੍ਰਸੰਨ ਹੋ ਚੁੱਕੇ ਹਨ। ਤੁਹਾਡੇ ਜੀਵਨ ਵਿੱਚ ਉਹਨਾਂ ਦੀ ਕਿਰਪਾ ਦੇ ਨਾਲ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ, ਜਿਸ ਨਾਲ ਕਿ ਤੁਹਾਡਾ ਜੀਵਨ ਹੀ ਬਦਲ ਜਾਵੇਗਾ। ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਨੂੰ ਹੁਣ ਜ਼ਿੰਦਗੀ ਵਿੱਚ ਸਫਲ ਹੋਣ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਜੇਕਰ ਤੁਹਾਡਾ ਕੋਈ ਕਰਜ਼ਾ ਕਾਫੀ ਸਮੇਂ ਤੋਂ ਚੱਲ ਰਿਹਾ ਸੀ, ਉਸ ਕਰਜ਼ੇ ਤੋਂ ਵੀ ਤੁਹਾਨੂੰ ਮੁਕਤੀ ਮਿਲ ਜਾਵੇਗੀ, ਮਿਹਨਤ ਦਾ ਲਾਭ ਹੋ ਜਾਵੇਗਾ। ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋ ਜਾਵੇਗੀ। ਵਪਾਰ ਤੁਹਾਡਾ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਇਸ ਸਮੇਂ ਤੁਹਾਨੂੰ ਨੌਕਰੀ ਵਿੱਚ ਪ੍ਰਮੋਸ਼ਨ ਮਿਲ ਸਕਦੀ ਹੈ। kumbh ਰਾਸ਼ੀ ਵਾਲਿਓ, ਕਹਿਣਾ ਗਲਤ ਨਹੀਂ ਹੋਵੇਗਾ, ਸਮਾਂ ਤੁਹਾਡੇ ਪੱਖ ਵਿੱਚ ਹੈ, ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਜੇਕਰ ਤੁਸੀਂ ਦੁਕਾਨਦਾਰੀ ਜਾਂ ਵਪਾਰ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਹੁਣ ਤੁਹਾਨੂੰ ਮਨਚਾਹਾ ਲਾਭ ਪ੍ਰਾਪਤ ਹੋ ਜਾਵੇਗਾ। ਚਾਰਾਂ ਹੀ ਪਾਸਿਆਂ ਤੋਂ ਲਾਭ ਹੀ ਲਾਭ ਹੋਣਗੇ ਤੇ ਜਿਹੜੇ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਮਨਚਾਹੀ ਨੌਕਰੀ ਮਿਲ ਸਕਦੀ ਹੈ। ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਵਿੱਚ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਕੰਨਿਆ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਧਨ ਪ੍ਰਾਪਤੀ ਦੇ ਅਨੇਕਾਂ ਯੋਗ ਤੁਹਾਡੇ ਲਈ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਦੱਸ ਦਈਏ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾ ਲਓ ਤੇ ਇਸ ਸਮੇਂ ਨੂੰ ਹੱਥ ਵਿੱਚੋਂ ਨਾ ਜਾਣ ਦਿਓ, ਕਿਉਂਕਿ ਤੁਹਾਡੀ ਕਿਸਮਤ ਹੁਣ ਸੋਨੇ ਵਾਂਗ ਚਮਕਣ ਵਾਲੀ ਹੈ। ਧੰਨਵਾਦ।